ਦੇਖੋ, ਸਿੱਖ ਧਰਮ ਦੇ ਵਿੱਚ ਇਸ ਪਾਪ ਦੀ ਜਿਹੜੀ ਦੋ ਤਰ੍ਹਾਂ ਦੀ ਵਿਚਾਰਧਾਰਾ ਹੈ, ਕਿਉਂਕਿ ਨਿਹੰਗ ਸਿੰਘ ਤੇ ਸ਼ਰੇਆਮ ਕਿਸੇ ਦੀ ਪਰਵਾਹ ਨਹੀਂ ਨਾ ਕਰਦੇ, ਉਹ ਝਟਕਾ ਕਰਦੇ ਨੇ, ਉਹਨਾਂ ਦੇ ਲੰਗਰ 'ਚ ਵੀ ਚੱਲਦਾ ਹੈ। ਪਰ ਦੂਜੀ ਤਰ੍ਹਾਂ ਦੇ ਦੋ ਸਿੱਖ ਨੇ, ਦੋ ਕਹਿ ਲਈਏ ਧੜੇ ਬਣੇ ਨੇ ਕਿ ਇੱਕ ਧੜਾ ਕਹਿੰਦਾ ਕਿ ਖਾ ਲਈਏ ਤੇ ਕੋਈ ਗੱਲ ਨਹੀਂ, ਦੂਸਰਾ ਕਹਿੰਦਾ ਪਾਪ ਹੋ ਜਾਂਦਾ। ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਕੁਰੂਕਸ਼ੇਤਰ ਦੀ ਧਰਤੀ ਤੇ ਗਏ ਸਨ, ਸੂਰਜ ਗ੍ਰਹਿਣ ਦਾ ਮੇਲਾ ਲੱਗਿਆ ਸੀ ਨਾ ਜੀ, ਉੱਥੇ ਜਾ ਕੇ ਸ਼ਬਦ ਉਚਾਰਨ ਕੀਤਾ ਸੀ ਕਿ ਮੂਰਖ ਲੋਕੋ, ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੈ। ਜਿਹੜੇ ਗਿਆਨ ਤੇ ਧਿਆਨ ਨੂੰ ਜਾਣਨਾ ਸੀ ਉਹ ਤੇ ਜਾਣੇ ਹੀ ਨਹੀਂ, ਤੇ ਝਗੜਾ ਤੁਸੀਂ ਮਾਸ ਦਾ ਪਾ ਲਿਆ। ਦੇਖੋ, ਇੱਥੇ ਵੀ ਇੱਕ ਸਿੰਘ ਨੇ ਆ ਕੇ ਸਵਾਲ ਕੀਤਾ ਸੀ, ਔਰ ਇਕੱਲਾ ਨਹੀਂ, ਪਿੱਛੋਂ ਕਿਸੇ ਦੋ ਜਣੇ ਹੋਰ ਸਨ, ਉਹਨਾਂ ਘੱਲਿਆ ਸੀ ਕਿ ਭਾਈ ਸਾਹਿਬ ਤੋਂ ਪੁੱਛ ਕੇ ਆਓ ਮਾਸ ਖਾ ਲੈਣਾ ਚਾਹੀਦਾ ਕਿ ਨਹੀਂ। ਹੁਣ ਦੇਖੋ, ਗੁਰੂ ਸਾਹਿਬ ਦੀ ਜਿਹੜੀ ਪੰਕਤੀ ਹੈ ਨਾ, ਪਹਿਲੋਂ ਤੇ ਜਿਹਨੇ ਸਵਾਲ ਪੁੱਛਿਆ ਉਹ ਤੇ ਮੂਰਖ ਹੈ ਹੀ, ਤੇ ਜੇ ਅੱਗੋਂ ਮੇਰੇ ਵਰਗਾ ਸਿਰਫ ਇੱਕ ਤੁਕ 'ਚ ਹਾਂ ਜਾਂ ਨਾ ਦੇ ਵਿੱਚ ਜਵਾਬ ਦੇ ਦੇ, ਤੇ ਇਹਦਾ ਵਟੋ ਮਤਲਬ ਫਿਰ ਮੈਂ ਤਾਂ ਉਦੋਂ ਵੱਡਾ ਮੂਰਖ ਹੋ ਗਿਆ ਨਾ। ਜੇ ਮੈਂ ਕਹਿ ਦਿਆਂ ਖਾ ਲੈਣਾ ਚਾਹੀਦਾ ਤਾਂ ਵੀ ਮੂਰਖ, ਜੇ ਮੈਂ ਕਹਿ ਦਿਆਂ ਨਹੀਂ ਖਾਣਾ ਚਾਹੀਦਾ ਤਾਂ ਵੀ ਮੂਰਖ। ਹੁਣ ਗੁਰੂ ਸਾਹਿਬ ਦੀ ਬਾਣੀ ਹੈ, ਦੇਖੋ ਬਾਣੀ ਦੇ ਵਿੱਚ ਸਿੱਖ ਰਹਿਤ ਮਰਿਆਦਾ ਦੇ ਵਿੱਚ ਜਿਹੜੀ ਅਕਾਲ ਤਖਤ ਤੋਂ ਪ੍ਰਮਾਣਿਤ ਹੈ, ਕਿਤੇ ਇਹ ਨਹੀਂ ਲਿਖਿਆ ਕਿ ਤੁਸੀਂ ਨਹੀਂ ਖਾਣਾ, ਤੇ ਇਹ ਵੀ ਨਹੀਂ ਲਿਖਿਆ ਕਿ ਤੁਹਾਡਾ ਖਾਣ ਬਿਨਾਂ ਸਰਦਾ ਹੀ ਨਹੀਂ, ਖਾਓ, ਪਰ ਇਹ ਜ਼ਰੂਰ ਲਿਖਿਆ ਕਿ ਪੁੱਠਾ ਨਹੀਂ ਖਾਣਾ। ਹੁਣ ਜਿਹੜੇ ਖੰਡਨ ਕਰਨ ਵਾਲੇ ਨੇ, ਜਿਹੜੇ ਮੰਡਨ ਕਰਨ ਵਾਲੇ ਨੇ ਵੀ ਕੋਈ ਗੱਲ ਨਹੀਂ ਖਾ ਲੈਣਾ ਚਾਹੀਦਾ, ਉਹ ਤੇ ਇਹ ਬਾਣੀ ਦੀ ਤੁਕਾਂ ਪੜ੍ਹ ਕੇ ਸੁਣਾਉਂਦੇ ਨੇ ਜੀ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ। ਤੇ ਉੱਥੇ ਪਾਵਨ ਬਚਨ ਸਨ, ਕੌਣ ਸਾਗ ਕੌਣ ਮਾਸ ਕਹਾਵੈ, ਕਿਸ ਮੈਂ ਪਾਪ ਸਮਾਣੇ। ਕਿ ਮੂਰਖੋ ਦੱਸੋ ਸਾਗ ਦੇ ਵਿੱਚ ਪਾਪ ਹੈ ਜਾਂ ਮਾਸ ਦੇ ਵਿੱਚ ਪਾਪ ਹੈ? ਹੁਣ ਦੋਵੇਂ ਚੀਜ਼ਾਂ ਨੇ। ਜੇ ਸਾਗ ਉਹਦੇ ਵਿੱਚ ਸਰੋਂ ਦਾ ਆਪਾਂ ਬੀਜ ਬੀਜਿਆ, ਉਹਦੇ ਵਿੱਚ ਜਾਨ ਹੈ, ਜਿੰਦ ਹੈ, ਤੇ ਤਾਂ ਹੀ ਉਹ ਵੱਧਦਾ ਫੁੱਲਦਾ ਨਾ। ਜੇ ਉਹਨੂੰ ਤੋੜ ਲਿਆ, ਅੱਗੋਂ ਜਿਹੜੇ ਉਹਦੇ ਬੀਜ ਬਣਨੇ ਸਨ ਉਹ ਤੇ ਕਤਲ ਕਰ ਹੀ ਦਿੱਤਾ, ਤੇ ਪਾਪ ਤੇ ਉੱਥੇ ਵੀ ਹੋ ਗਿਆ। ਫਿਰ ਸਾਗ ਦੇ ਵਿੱਚ ਪਾਪ ਹੈ ਜਾਂ ਮਾਸ ਦੇ ਵਿੱਚ ਪਾਪ ਹੈ? ਹੁਣ ਜਿਹੜੇ ਖੰਡਨ ਕਰਦੇ ਨੇ ਉਹ ਕਹਿੰਦੇ ਨੇ ਕਿ ਗੁਰੂ ਸਾਹਿਬ ਜੀ ਨੇ ਕਿਹਾ ਰਸ ਮੀਠਾ ਰਸ ਮਾਸ, ਜਿਹੜੇ ਕਹਿੰਦੇ ਨਹੀਂ ਖਾਣਾ ਚਾਹੀਦਾ ਉਹ ਇਹਨਾਂ ਤੁਕਾਂ ਦਾ ਹਵਾਲਾ ਦਿੰਦੇ ਨੇ। ਪਰ ਦੇਖੋ ਉਹ ਵੀ ਜੇ ਪੰਕਤੀਆਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਨੇ, ਸਾਰੀ ਪੰਕਤੀ ਪੜ੍ਹੀਏ ਤਾਂ ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਨੌ ਰਸ ਗਿਣੇ ਨੇ ਜੀ। ਰਸ ਸੋਨਾ, ਰਸ ਰੂਪਾ, ਰਸ ਕਾਮਣ, ਰਸ ਕਰਮਣ, ਰਸ ਵਾਸ। ਸੋਨਾ ਵੀ ਇੱਕ ਰਸ ਹੈ, ਚਾਂਦੀ ਵੀ ਰਸ ਹੈ, ਪਰ ਇਸਤਰੀ ਤੇ ਪਰ ਪੁਰਖ ਦਾ ਜਿਹੜਾ ਉਹ ਵੀ ਇੱਕ ਰਸ ਹੈ।
ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਰਸ ਵਾਸ। ਇਹ ਪਰਮਲ ਕਹਿੰਦੇ ਜਿਹੜੇ ਸੁਗੰਧੀਆਂ ਜਿਹੜੀਆਂ ਸੈਂਟਾਂ ਲਾਉਣੀਆਂ, ਇਹ ਵੀ ਤੇ ਇੱਕ ਰਸ ਹੀ ਹੈ ਨਾ। ਫਿਰ ਕਹਿ ਦਿੱਤਾ ਰਸ ਘੋੜੇ ਰਸ ਸੇਜਾ ਮੰਦਰ, ਰਸ ਮਿੱਠਾ ਰਸ ਮਾਸ। ਮਾਸ ਨੂੰ ਨੌਵੀਂ ਥਾਂ ਤੇ ਅਖੀਰ ਤੇ ਸ਼ਬਦ ਵਰਤਿਆ ਜੀ, ਤੇ ਮਿੱਠਾ ਤੇ ਮਾਸ ਇੱਕੋ ਥਾਂ ਤੇ ਦੋਵੇਂ ਵਰਤ ਦਿੱਤੇ। ਇਹ ਘੋੜੇ ਗੱਡੀਆਂ ਕਹਿ ਲਈਏ, ਗੱਡੀਆਂ ਜਿਹੜੀਆਂ ਕੇਵਲ ਵਿਖਾਵੇ ਵਾਸਤੇ ਰੱਖਣੀਆਂ ਨੇ ਕਿ ਇਹ ਮੇਰੇ ਇਹਦੇ ਤੋਂ ਵੀ ਵੱਡੀ ਹੋਏ, ਹੋਰ ਵੱਡੀ ਹੋਏ, ਇਹ ਵੀ ਤੇ ਰਸ ਹੈ ਨਾ। ਘਰ ਵੀ ਇੱਕ ਰਸ ਹੈ, ਜੇ ਆਪਣੀ ਲੋੜ ਤੋਂ ਵੱਧ ਵੱਡਾ ਸਿਰਫ ਲੋਕਾਂ ਨੂੰ ਵਿਖਾਉਣ ਵਾਸਤੇ ਬਣਾਉਣਾ ਕਿ ਮੇਰੇ ਕੋਲ ਵੀ ਇਹ ਕੁਝ ਹੈ, ਫਿਰ ਤੇ ਵੀ ਰਸ ਹੈ। ਔਰ ਦੇਖੋ ਇਸ ਵਿਸ਼ੇ ਦੇ ਉੱਤੇ ਸਾਡੇ ਪ੍ਰਚਾਰਕ ਬੋਲਦੇ ਨਹੀਂ, ਕਿਉਂਕਿ ਪਤਾ ਸੁਣਨ ਵਾਲੇ ਜਿਹੜੇ ਉਹ ਸੁਣਨ, ਉਹਨਾਂ ਦਾ ਹਾਜ਼ਮੇ ਏਡਾ ਵੱਡਾ ਨਹੀਂ, ਸੁਣ ਹੀ ਨਹੀਂ ਸਕਦੇ। ਤੇ ਦੂਸਰੀ ਗੱਲ, ਨੌਕਰੀ ਕਰਨੀ ਹੈ, ਪ੍ਰਬੰਧ ਦੇ ਹੇਠ ਰਹਿਣਾ ਹੈ। ਜੇ ਖੁੱਲ੍ਹ ਕੇ ਬੋਲੀਏ ਤਾਂ ਉਹਨਾਂ ਕਹਿਣਾ ਆਪਣੇ ਘਰ ਨੂੰ ਜਾਓ, ਕਿਉਂਕਿ ਅਸੀਂ ਤਾਂ ਲੋਕਾਂ ਨੂੰ ਖੁਸ਼ ਰੱਖਣਾ ਨੇ, ਜਿਵੇਂ ਲੋਕ ਖੁਸ਼ ਰਹਿਣ। ਪਰ ਗੁਰਮਤਿ ਦੇ ਵਿੱਚ ਦੇਖੋ ਸਿੱਧੀ ਗੱਲ ਹੈ, ਮਾਸ ਖਾਣਾ ਕਿ ਨਹੀਂ ਖਾਣਾ ਇਹ ਸਿੱਖੀ ਦਾ ਵਿਸ਼ਾ ਹੀ ਵਿਸ਼ਾ ਹੀ ਨਹੀਂ। ਪਰ ਸਤਿਗੁਰੂ ਜੀ ਨੇ ਪਾਵਨ ਬਚਨ ਜ਼ਰੂਰ ਕਹੇ ਨੇ, ਜਿਹੜੀ ਚੀਜ਼ ਖਾ ਕੇ ਮਨ ਦੇ ਵਿੱਚ ਵਿਕਾਰ ਚੱਲੇ ਤੇ ਉਹਦੀ ਸੁਰਤ ਵਿਗੜ ਜਾਏ, ਉਹ ਬਿਲਕੁਲ ਨਹੀਂ ਖਾਣੀ, ਕਿਉਂਕਿ ਸਰੀਰ ਦੀ ਖੁਰਾਕ ਕੁਝ ਹੋਰ ਹੈ ਤੇ ਮਨ ਦੀ ਖੁਰਾਕ ਕੁਝ ਹੋਰ ਹੈ। ਹੁਣ ਦੇਖੋ ਬੰਦੇ ਨੇ ਪ੍ਰਸ਼ਾਦਾ ਛਕਿਆ, ਲੰਗਰ 'ਚੋਂ ਛਕਿਆ, ਚਾਹੇ ਘਰ ਛਕਿਆ, ਉਹ ਗੱਡੀ ਚਲਾ ਕੇ ਜਿੱਥੇ ਮਰਜ਼ੀ ਜਾਏ, ਕੋਈ ਨਹੀਂ ਕਹਿੰਦਾ ਤੂੰ ਪ੍ਰਸ਼ਾਦਾ ਛਕਿਆ ਨਾ। ਕੋਈ ਪੀ ਲਵੇ ਸ਼ਰਾਬ ਤੇ ਪਤਾ ਹੋਵੇ ਡਰਾਈਵਿੰਗ ਇਹਨੇ ਕਰਨੀ, ਤਾਂ ਉਹਨੂੰ ਕਹਿਣਗੇ ਭਰਾਵਾ ਜਾਂ ਤੇ ਪਿੱਛੇ ਬਹਿ ਜਾ ਤੇ ਜਾਂ ਅਸੀਂ ਤੇਰੀ ਗੱਡੀ 'ਚ ਨਹੀਂ ਬਹਿਣਾ, ਕਿਉਂਕਿ ਉਹਨੇ ਸੁਰਤ ਵਿਗਾੜਨੀ ਹੈ ਨਾ। ਜੋ ਕੁਛ ਗਿਆ ਤੂੰ ਵੀ ਢਿੱਡ ਦੇ ਅੰਦਰ ਹੀ, ਪਰ ਉਹਨੇ ਸੁਰਤ ਵਿਗਾੜਨੀ। ਜਿਹਨੇ ਸੁਰਤ ਵਿਗਾੜ ਦਿੱਤੀ, ਜਿਹਦੇ ਕਰਕੇ ਵਿਕਾਰ ਚੱਲੇ, ਗੁਰੂ ਸਾਹਿਬ ਜੀ ਕਹਿੰਦੇ ਉਹ ਤਾਂ ਬਿਲਕੁਲ ਨਹੀਂ ਖਾਣਾ। ਹੁਣ ਸਤਿਗੁਰੂ ਜੀ ਕਿਰਪਾ ਕਰਨ ਇਸ ਵਿਸ਼ੇ ਤੇ, ਕਿਉਂਕਿ ਖੁੱਲ੍ਹ ਕੇ ਬੋਲਿਆ ਹੀ ਨਹੀਂ ਗਿਆ। ਭਾਵੇਂ ਸੰਤ ਸਿੰਘ ਜੀ ਮਸਕੀਨ ਵਰਗਿਆਂ ਨੇ ਇਹਦੀ ਬੜੀ ਖੁੱਲ੍ਹ ਕੇ ਕਥਾ ਕੀਤੀ, ਪਰ ਕੋਈ ਵਿਰਲਾ ਪ੍ਰਚਾਰਕ ਹੈ ਜਿਹੜਾ ਬੋਲਦਾ ਹੈ। ਇਹ ਜਿਹੜਾ ਸਿੱਖੀ ਦਾ ਬਿਲਕੁਲ ਵਿਸ਼ਾ ਨਹੀਂ ਕਿ ਮਾਸ ਖਾਣਾ ਹੈ ਜਾਂ ਨਹੀਂ ਖਾਣਾ, ਪਰ ਹਾਂ ਇਹ ਬੰਦੇ ਨੂੰ ਆਪਣੇ ਆਪ ਜ਼ਰੂਰ ਪਤਾ ਹੈ। ਜਿਹੜੇ ਸਰੀਰ ਹੁਣ ਦੇਖੋ, ਜੇ ਇੱਕ ਸਰੀਰ ਦਾ ਮੰਨ ਲਓ ਜਿਹੜਾ ਭਾਰ ਹੈ ਸੱਤਰ ਕਿਲੋ ਹੋਣਾ ਚਾਹੀਦਾ ਹੈ, ਉਹ ਪਹਿਲੋਂ ਹੀ ਡੇਢ ਕੁਇੰਟਲ ਹੋਏ, ਦੁੱਗਣੇ ਤੋਂ ਵੀ ਵੱਧ ਹੋਏ, ਤੇ ਉਹ ਫਿਰ ਵੀ ਜਲੇਬੀਆਂ ਖਾਈ ਜਾਵੇ ਤੇ ਦੂਜਿਆਂ ਦੇ ਵਿੱਚ ਹੱਥ ਜੋੜ ਜੋੜ ਕੇ ਕਹੇ ਨਾ ਜੀ ਮੈਂ ਤਾਂ ਮਾਸ ਖਾਂਦਾ ਹੀ ਨਹੀਂ। ਵੀ ਪਾਪ ਤਾਂ ਤੂੰ ਫਿਰ ਵੀ ਕਰਨਾ, ਜਲੇਬੀ ਖਾ ਕੇ ਵੀ ਤੇ ਪਾਪ ਹੀ ਕਰ ਰਿਹਾ। ਗੁਰੂ ਸਾਹਿਬ ਜੀ ਕਹਿੰਦੇ ਜੇ ਰਸ ਵਜੋਂ ਖਾਣਾ ਹੈ ਮਿੱਠਾ ਤੇ ਮੈਦਾ। ਹੁਣ ਦੇਖੋ ਜਿਨ੍ਹਾਂ ਨੇ ਭਾਰ ਘਟਾਉਣਾ ਹੋਵੇ ਡਾਕਟਰ ਦੱਸਦੇ ਨੇ ਨਾ ਵੀ ਜੇ ਸੱਚਮੁੱਚ ਘਟਾਉਣਾ ਹੈ ਤੇ ਮੈਦਾ, ਮਿੱਠਾ, ਜਿਹੜੀ ਚੀਨੀ ਹੈ ਤੇ ਇਹ ਜਿਹੜਾ ਬਾਹਰ ਦਾ ਤਲਿਆ ਵਲਿਆ ਬਿਲਕੁਲ ਛੱਡ ਦੇ, ਤੇ ਫਿਰ ਭਾਵੇਂ ਥੋੜ੍ਹਾ ਬਹੁਤਾ ਘਟ ਜੇ।
ਸਰੀਰ ਵਾਸਤੇ ਉਹ ਚੀਜ਼ ਪਾਪ ਹੈ ਜਿਹੜੀ ਅੰਦਰ ਨੁਕਸਾਨ ਕਰੇ। ਹੁਣ ਜਿਹੜੇ ਨਿਹੰਗ ਸਿੰਘ ਨੇ, ਜਿਹੜੇ ਕਹਿੰਦੇ ਨੇ ਕਿ ਪਾਪ ਬੜਾ ਹੁੰਦਾ, ਦੇਖੋ ਜੀ, ਫਿਰ ਅਸੀਂ ਨਿਹੰਗ ਸਿੰਘਾਂ ਨੂੰ ਸਿੱਖ ਹੀ ਨਾ ਮੰਨਾਂਗੇ ਜੀ, ਕਿ ਉਹ ਗੁਰੂ ਦੇ ਸਿੱਖ ਨਹੀਂ ਗਏ ਜਿਨ੍ਹਾਂ ਨੇ ਏਡੀਆਂ ਏਡੀਆਂ ਜੰਗਾਂ ਲੜੀਆਂ। ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਦੇਖੋ, ਪਹਿਲੋਂ ਇੱਕ ਦਿਨ ਬੇਨਤੀ ਕੀਤੀ, ਸਾਨੂੰ ਤਾਂ ਫੋਟੋਆਂ ਵਿਖਾਈਆਂ ਗਈਆਂ, ਕਹਾਣੀਆਂ ਬਣਾਈਆਂ ਗਈਆਂ। ਉਹ ਤਾਂ ਭੋਰੇ ਦੇ ਵਿੱਚ ਰਹਿੰਦੇ ਸਨ, ਛੱਬੀ ਸਾਲ ਉੱਥੇ ਰਹੇ, ਅੱਖਾਂ ਹੀ ਬੰਦ ਕਰਕੇ ਰੱਖਦੇ ਸਨ। ਪਰ ਕਰਤਾਰਪੁਰ ਸਾਹਿਬ ਦੀ ਜਿਹੜੀ ਜੰਗ ਲੜਦੇ ਹੋਏ ਕਿਰਪਾਨ ਉਦੋਂ ਵੀ ਨਹੀਂ ਕਿਤੇ ਫੋਟੋ ਤੇ ਬਹੁਤੀ ਵਿਖਾਈ ਗਈ, ਤੇ ਤੀਰ ਕਮਾਨ ਤੇ ਉਹਨਾਂ ਦੇ ਹੱਥ 'ਚ ਕਦੇ ਵਿਖਾਈ ਹੋਈ ਨਹੀਂ, ਕਿਉਂਕਿ ਇਹ ਇਹ ਹੁਣ ਇੱਕ ਪੁਜਾਰੀ ਦੀ ਮਰਜ਼ੀ ਨਾਲ ਕੀ ਵਿਖਾਉਣਾ ਤੇ ਕੀ ਨਹੀਂ। ਇਵੇਂ ਦੀਆਂ ਗੱਲਾਂ ਜਦੋਂ ਆਉਂਦੀਆਂ ਨੇ, ਫਿਰ ਸਾਡੇ ਪ੍ਰਚਾਰਕ ਇੱਥੋਂ ਪੁਚਾਕਾ ਜਿਹਾ ਮਾਰ ਕੇ ਲੰਘ ਜਾਂਦੇ ਨੇ ਕਿ ਸਿੱਖ ਜਿਹੜੇ ਨੇ ਭਰਮ ਭਰਮ ਭੁਲੇਖੇ 'ਚ ਪਈ ਰਹਿਣ। ਹੁਣ ਮਲੂਕ ਦਾਸ ਦਾ ਤੇ ਭੁਲੇਖਾ ਨਿਕਲ ਗਿਆ, ਪਰ ਕਮਾਲ ਦੀ ਗੱਲ ਇਹ ਹੈ ਕਿ ਸਵਾ ਤਿੰਨ ਸੌ ਸਾਲ ਹੋ ਗਏ ਨੇ ਖਾਲਸਾ ਨਿਆਰਾ ਗੁਰੂ ਸਾਹਿਬ ਨੇ ਸਾਜਿਆ, ਪਰ ਸਾਡੇ ਸਿੱਖਾਂ ਦੇ ਵਿੱਚੋਂ ਅੱਜ ਤੱਕ ਭਰਮ ਹੀ ਨਹੀਂ ਗਿਆ। ਜੇ ਅੱਜ ਵੀ ਸਵਾਲ ਸਿੱਖ ਵੀ ਇਹ ਕਰਨ, ਚਲੋ ਦੂਸਰੇ ਕਰਨ ਤੇ ਗੱਲ ਵੱਖਰੀ ਹੈ, ਸਿੱਖ ਗੁਰੂ ਕੇ ਸਿੱਖ ਵੀ ਆ ਕੇ ਸਵਾਲ ਕਰਨ ਕਿ ਦੱਸੋ ਇਹਦੇ ਬਾਰੇ ਦੱਸੋ ਜੀ, ਖਾ ਲੈਣਾ ਚਾਹੀਦਾ ਕਿ ਨਹੀਂ। ਹੁਣ ਦੇਖੋ, ਮਾਸ ਗੁਰੂ ਸਾਹਿਬ ਜੀ ਨੇ ਪਾਵਨ ਬਚਨ ਕਹੇ ਨੇ, ਜੇ ਤੁਸੀਂ ਪਾਪ ਤੇ ਪੁੰਨ ਦੇ ਵਿਚਾਰ ਕਰਕੇ ਕਹਿੰਦੇ ਨਹੀਂ ਖਾਣਾ ਚਾਹੀਦਾ, ਫਿਰ ਤੇ ਪਾਣੀ ਨਹੀਂ ਪੀਣਾ ਚਾਹੀਦਾ। ਕਿਸੇ ਡਾਕਟਰ ਤੋਂ ਪੁੱਛ ਲਓ, ਕਿਸੇ ਲੈਬ 'ਚ ਜਾ ਕੇ ਚੈੱਕ ਕਰਾ ਲਓ, ਪਾਣੀ ਦੇ ਵਿੱਚ ਜੀਵ ਨਹੀਂ ਜੀ। ਜੇ ਕੋਈ ਕਹਿੰਦਾ ਕਿ ਇਹ ਜੀਵ ਹੱਤਿਆ, ਫਿਰ ਜ਼ਿਮੀਂਦਾਰ ਤਾਂ ਖੇਤੀ ਕਰ ਹੀ ਨਹੀਂ ਸਕਦਾ ਜੀ। ਹੁਣ ਇੱਕ ਜ਼ਿਮੀਂਦਾਰ ਵੀ ਕਵੇ ਕਿ ਮਾਸ ਮੈਂ ਖਾਂਦਾ ਹੀ ਨਹੀਂ ਤਾਂ ਪਾਪ ਬੜਾ ਹੈ, ਤੇ ਉਹਨੂੰ ਜੇ ਸਵਾਲ ਕਰੀਏ ਭਾਈ ਜਦੋਂ ਮੱਛਰ ਵੱਢਦਾ ਹੈ, ਕਹਿੰਦਾ ਮੈਂ ਉੱਤੇ ਪੱਗ ਲੈ ਲਾਂਗਾ, ਮੱਛਰ ਨਹੀਂ ਮਾਰਨਾ, ਪੱਗ ਲੈ ਲਾਂਗਾ, ਚਲੋ ਜੀ ਇਹ ਵੀ ਠੀਕ ਹੈ ਕਿਉਂਕਿ ਬਹਾਨੇ ਲਾਉਣੇ ਨੇ ਨਾ। ਪਰ ਜਦੋਂ ਤੇਰੇ ਜ਼ਮੀਨ ਦੇ ਕਣਕ ਦੇ ਵਿੱਚ ਜਾਂ ਕਿਤੇ ਮੱਕੀ ਦੇ ਵਿੱਚ ਚੂਹਾ ਲੱਗ ਜੇ, ਫਿਰ ਉੱਥੇ ਤਾਂ ਪੱਗ ਨਾਲ ਨਹੀਂ ਨਾ ਚੱਲਣਾ ਕੰਮ, ਉੱਥੇ ਤਾਂ ਦਵਾਈ ਪਾਏਗਾ ਨਾ ਜਾ ਕੇ। ਸਰ੍ਹੋਂ ਨੂੰ ਤੇਲਾ ਲੱਗ ਜੇ ਤੇ ਕੀ ਕਰੇਗਾ ਜੀ? ਨਾ ਕਰੇਗਾ ਸਪਰੇ। ਔਰ ਸਤਿਗੁਰੂ ਜੀ ਨੇ ਪਾਵਨ ਪਾਵਨ ਬਚਨ ਕਹੇ ਨੇ ਕਿ ਜੇ ਤੂੰ ਕਵੇਂ ਕਿ ਮੈਂ ਮਾਸ ਨਹੀਂ ਖਾਂਦਾ, ਮਾਸ ਦਾ ਤੂੰ ਬਣਿਆ, ਮਾਸ ਦੇ ਵਿੱਚੋਂ ਜੰਮਿਆ, ਤੇ ਪਹਿਲੀ ਖੁਰਾਕ ਜਿਹੜੀ ਤੂੰ ਮੰਮਾ ਮਾਸ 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 ਕਰ ਮੂਰਖ ਝਗੜੇ, ਗਿਆਨ ਨੇ ਧਿਆਨ ਨਹੀਂ ਜਾਣਾ। ਉੱਥੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਮਾਸ ਦੇ ਵਿੱਚੋਂ ਪੈਦਾ ਹੋਇਆ, ਮਾਸ ਦੇ ਨਾਲ ਰਿਸ਼ਤੇ ਬਣੇ, ਤੇ ਮਾਸ ਦੇ ਵਿੱਚੋਂ ਜਨਮ ਲੈ ਕੇ ਸਭ ਤੋਂ ਪਹਿਲੀ ਖੁਰਾਕ ਹੀ ਮਾਸ ਖਾਧੀ। ਹੁਣ ਦੇਖੋ ਜਿਹੜਾ ਦੁੱਧ ਵੀ ਤੇ ਮਾਸ ਹੀ ਹੈ ਨਾ, ਦੇਖੋ, ਫਰਕ ਥੋੜ੍ਹਾ ਜਿਹਾ ਸਮਝਣਾ, ਕਿਉਂਕਿ ਪੰਜ ਕੁ ਮਿੰਟਾਂ ਦੇ ਤੇ ਵੱਧ ਲਾ ਦਿੱਤੇ ਨੇ। ਹੁਣ ਜਿਹੜੀ ਸਰ੍ਹੋਂ ਹੈ, ਸਰ੍ਹੋਂ ਦੇ ਵਿੱਚੋਂ ਜਦੋਂ ਤੇਲ ਕੱਢਿਆ ਜਾਏ, ਹੁੰਦਾ ਕੀ ਹੈ ਜੀ? ਜਿਹੜੀ ਸਾਖ ਹੈ, ਮੋਟੀ ਸਾਖ ਹੈ, ਇੱਕ ਪਾਸੇ ਹੋ ਗਈ, ਜਿਹੜਾ ਤੱਤ ਹੈ ਤੇਲ ਇੱਕ ਪਾਸੇ ਹੋ ਗਿਆ। ਇਹ ਜਿਹੜਾ ਦੁੱਧ ਵੀ ਇਸੇ ਤਰ੍ਹਾਂ ਦੇ, ਇਹਦੇ ਵਿੱਚੋਂ ਜਿਹੜਾ ਚਮੜੀ ਵਾਲਾ ਸਾਕ ਹੈ ਉਹ ਇੱਕ ਪਾਸੇ ਹੋ ਗਿਆ, ਤੇ ਜਿਹੜਾ ਉਹ ਤੱਤ ਹੈ ਮਾਸ ਦਾ ਜਿਹੜਾ ਮੂਲ ਹੈ ਦੁੱਧ ਦੇ ਰੂਪ ਵਿੱਚ ਬਾਹਰ ਆ ਗਿਆ। ਇਹਨੂੰ ਗੁਰੂ ਸਾਹਿਬ ਨੇ ਤਾਂ ਹੀ ਤਾਂ ਬਚਨ ਕਹੇ ਸਨ ਬਾਣੀ ਦੇ ਵਿੱਚ ਕਿ ਪਹਿਲੇ ਪਹਿਲੇ ਮਾਖਣ ਪਾਛੈ ਦੂਧ। ਇਹ ਤੇ ਚਮੜੀ ਹੈ ਨਾ ਜੀ, ਅੰਦਰ ਚਰਬੀ ਹੈ, ਪਹਿਲੋਂ ਮੱਖਣ ਦੀ ਤਰ੍ਹਾਂ ਜੰਮੀ ਸੀ, ਬੱਚੇ ਦਾ ਜਨਮ ਹੋਇਆ, ਉਹ ਪਿਘਲ ਕੇ ਦੁੱਧ ਦਾ ਰੂਪ ਹੋ ਗਿਆ। ਜੇ ਕੋਈ ਬੰਦਾ ਇਹ ਕਵੇ ਕਿ ਮੈਂ ਮਾਸ ਖਾਂਦਾ ਹੀ ਨਹੀਂ, ਤਾਂ ਗੁਰੂ ਸਾਹਿਬ ਜੀ ਕਹਿੰਦੇ ਪਹਿਲੀ ਗੱਲ ਤੇ ਹੈ ਮੂਰਖ, ਤੇ ਦੂਸਰੀ ਗੱਲ ਬੋਲਦਾ ਹੀ ਝੂਠ ਹੈ। ਕਿਉਂਕਿ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਜੇ ਤੂੰ ਕਣਕ ਦੀ ਰੋਟੀ ਖਾਂਦਾ, ਮੱਕੀ ਦੀ ਰੋਟੀ ਖਾਂਦਾ, ਇਹਨਾਂ ਦੇ ਵਿੱਚ ਵੀ ਜੀ ਨੇ। ਜੇ ਤੂੰ ਕਵੇਂ ਕਿ ਮੈਂ ਜੀਵ ਹੱਤਿਆ ਨਹੀਂ ਕਰਦਾ, ਦੇਖੋ ਉਵੇਂ ਕਈ ਬੰਦੇ ਕੀੜਿਆਂ ਤੋਂ ਵੀ ਡਰੀ ਜਾਣਗੇ ਕਿ ਹਾਏ ਹਾਏ ਜੀਵ ਹੱਤਿਆ ਹੋ ਜਾਣੀ, ਮਾਰੇ ਜਾਣੇ ਨੇ। ਪਰ ਜਿਹੜੇ ਜ਼ਿਮੀਂਦਾਰ ਨਾਲ ਸੰਬੰਧ ਰੱਖਦੇ ਨੇ ਉਹ ਚੰਗੀ ਤਰ੍ਹਾਂ ਜਾਣਦੇ ਨੇ। ਦੋ ਮੱਝਾਂ ਇਕੱਠੀਆਂ ਸੂਈਆਂ ਹੋਣ, ਇੱਕ ਨੇ ਦਿੱਤੀ ਹੋਏ ਕੱਟੀ ਤੇ ਇੱਕ ਨੇ ਦਿੱਤਾ ਹੋਏ ਕੱਟਾ, ਤੇ ਕੱਟਾ ਜਿਹੜਾ ਦੂਸਰੇ ਦਿਨ ਬੈਠਾ ਲਾਲਾ ਛੱਡਦਾ ਹੁੰਦਾ ਹੈ ਤੇ ਕੱਟੀ ਵਿਹੜੇ ਦੇ ਵਿੱਚ ਭੱਜਦੀ ਹੁੰਦੀ। ਤੇ ਫਿਰ ਪਤਾ ਕਹਿੰਦੇ ਕੀ ਨੇ, ਕਿਉਂਕਿ ਬਹਾਨੇ ਲਾਉਣੇ ਹੁੰਦੇ ਨਾ, ਕੱਟੀ ਚੁਸਤ ਹੁੰਦੀ ਕਹਿੰਦੇ ਜੀ, ਚੁਸਤ ਨਹੀਂ ਹੁੰਦੀ। ਕੱਟੀ ਨੂੰ ਦੋ ਥਣ ਛੱਡੇ ਹੁੰਦੇ ਨੇ, ਇੱਕ ਅਗਲਾ ਇੱਕ ਪਿਛਲਾ, ਕਿ ਅੱਧਾ ਦੁੱਧ ਤੇ ਘੱਟੋ ਘੱਟ ਇਹਨੂੰ ਮਿਲੇ। ਦੇਖੋ ਕਿਸੇ ਗ੍ਰੰਥ ਦੇ ਵਿੱਚ ਲਿਖਿਆ ਕਿ ਗਾਵਾਂ ਮੱਝਾਂ ਦਾ ਦੁੱਧ ਸਾਡੇ ਲਈ ਹੈ? ਜੇ ਕਿਤੇ ਲਿਖਿਆ ਹੋਇਆ ਤਾਂ ਵਿਖਾ ਦਿਓ। ਉਹ ਤੇ ਆਪਣੇ ਬੱਚਿਆਂ ਵਾਸਤੇ ਲਾਉਂਦੀ ਹੈ ਨਾ ਜੀ। ਚਲੋ ਜ਼ਿਆਦਾ ਹੁੰਦਾ ਚੋਨੇ ਅਸੀਂ ਪੀਂਦੇ, ਗੱਲ ਵੱਖਰੀ ਹੈ। ਕੱਟੀ ਨੂੰ ਦੋ ਥਣ ਛੱਡੇ ਉਹ ਭੱਜਦੀ ਹੈ, ਤੇ ਕੱਟੇ ਨੂੰ ਛੱਡਿਆ ਇੱਕ ਜਾਂ ਉਹ ਵੀ ਅੱਧਾ ਹੀ, ਉੱਠਣ ਜੋਗਾ ਹੁੰਦਾ ਹੀ ਨਹੀਂ। ਤੇ ਜੇ ਕੱਟੇ ਕਵੇ ਭਰਾ ਤੂੰ ਵੀ ਉੱਠ ਕੇ ਭੱਜ ਫਿਰ ਲੈ, ਤੇ ਉਹ ਕਹੇ ਕਿੱਥੇ ਭੈਣੇ, ਤੈਨੂੰ ਤੇ ਮਿਲ ਗਿਆ, ਮੈਨੂੰ ਤੇ ਮੇਰਾ ਹਿੱਸਾ ਹੀ ਨਹੀਂ ਮਿਲਿਆ। ਹੁਣ ਉਹ ਕੱਟਾ ਮਰ ਜਾਏ ਤੇ ਫਿਰ ਬੇਬੇ ਜਾ ਕੇ ਗਵੰਡਣ ਕੋਲ ਕਹਿੰਦੀ ਭੈਣੇ ਸਾਡੇ ਤੇ ਕੱਟੇ ਬਚਦੇ ਹੀ ਨਹੀਂ। ਗੁਰਦੁਆਰੇ ਜਾ ਕੇ ਕਹਿੰਦੇ ਨੇ ਅਸੀਂ ਜੀਵ ਹੱਤਿਆ ਨਹੀਂ ਕਰਦੇ ਜੀ, ਉਹ ਕੱਟਾ ਤੇ ਸਬੂਤਾ ਖਾ ਗਿਆ ਤੂੰ, ਦੋ ਕਿਲੋ ਦੁੱਧ ਉਹਦਾ ਰੋਜ਼ ਦਾ ਤੂੰ ਉਹਦਾ ਹੱਕ ਮਾਰ ਕੇ ਖਾ ਗਿਆ, ਤੂੰ ਹੋਰ ਮਾਸ ਕਿਹੜਾ ਖਾਣਾ ਪਈ। ਇਹਨੂੰ ਤੇ ਗੁਰੂ ਸਾਹਿਬ ਜੀ ਕਹਿੰਦੇ ਸਨ ਨਾ ਕਿ ਮਾਨਸ ਖਾਣੇ ਕਰੇ ਨਿਵਾਜ, ਬਾਹਰੋਂ ਨਿਵਾਜਾ ਪੜ੍ਹਦਾ ਤੇ ਸਬੂਤੇ ਦਾ ਸਬੂਤਾ ਬੰਦਾ ਤੂੰ ਖਾਣ ਵਾਲਾ, ਤੇ ਨਾਲੇ ਕਹਿੰਦਾ ਮਾਸ ਕੋਈ ਨਹੀਂ ਖਾਂਦਾ। ਦੇਖੋ ਫਿਰ ਬੇਨਤੀ ਕਰਦੇ ਆ ਕਿ ਮਾਸ ਖਾਣਾ ਜਾਂ ਨਹੀਂ ਖਾਣਾ ਸਿੱਖੀ ਦਾ ਵਿਸ਼ਾ ਤੇ ਬਿਲਕੁਲ ਨਹੀਂ, ਔਰ ਖਾਲਸਾ ਪੰਥ ਨੇ ਤੇ ਬਿਲਕੁਲ ਇਹਨੂੰ ਸਪਸ਼ਟ ਕੀਤਾ ਹੈ ਭਈ ਇਹ ਤੂੰ ਜਾਣਦਾ ਜਾਂ ਤੇਰਾ ਡਾਕਟਰ ਜਾਣਦਾ ਤੈਨੂੰ ਖਾਣਾ ਚਾਹੀਦਾ ਕਿ ਨਹੀਂ, ਕਿਉਂਕਿ ਸਰੀਰ ਆਪਣਾ ਸਰੀਰ ਹੈ, ਬੰਦੇ ਆਪ ਨੂੰ ਪਤਾ ਹੈ ਕਿ ਉਹ ਕੀ ਕਰਨਾ ਤੇ ਕੀ ਨਹੀਂ ਕਰਨਾ। ਪਰ ਗੁਰੂ ਸਾਹਿਬ ਨੇ ਸਪਸ਼ਟ ਕੀਤਾ ਹੈ ਕਿ ਜੀ ਜੇ ਤੁਸੀਂ ਕਹੋ ਕਿ ਇਹ ਜੀਵ ਹੱਤਿਆ ਹੈ, ਇਸ ਕਰਕੇ ਨਹੀਂ ਖਾਂਦੇ, ਤੇ ਗੁਰੂ ਸਾਹਿਬ ਜੀ ਕਹਿੰਦੇ ਫਿਰ ਤੇ ਪਾਣੀ ਵੀ ਨਾ ਪੀਓ ਤੇ ਅਨਾਜ ਵੀ ਨਾ ਖਾਓ, ਫਿਰ ਤੇ ਫਲ ਫਰੂਟ ਵੀ ਜੀਵ ਹੱਤੀ ਹੈ ਜੀ। ਉਹਨਾਂ ਵਿੱਚ ਜਿੰਦ ਹੈ, ਜਾਨ ਹੈ, ਤੇ ਤਾਂ ਹੀ ਸਾਨੂੰ ਜ਼ਿੰਦਗੀ ਮਿਲਦੀ ਹੈ ਨਾ ਜੀ। ਜਿੱਥੇ ਗੁਰੂ ਸਾਹਿਬ ਨੇ ਬਚਨ ਵਰਤੇ ਨੇ, ਜੀਆਂ ਕਾ ਆਹਾਰ ਜੀ ਖਾਣਾ ਇਹ ਕਰੋ, ਰੱਬ ਨੇ ਤੇ ਬਣਾਏ ਇਸੇ ਤਰ੍ਹਾਂ ਹੈ। ਜੀਆਂ ਦਾ ਆਹਾਰ ਜੀ ਹੀ ਖਾਣਾ ਪੈਂਦਾ ਹੈ। ਔਰ ਜੇ ਕੋਈ ਫਿਰ ਬੇਨਤੀ ਕਰਾਂ ਕਿ ਕੋਈ ਇਹ ਸਮਝੇ ਕਿ ਖਾਣ ਵਾਲਾ ਪਾਪੀ ਹੈ ਤੇ ਨਾ ਖਾਣ ਵਾਲਾ ਬੜਾ ਵੱਡਾ ਸਿੱਖ ਜਾਂ ਬ੍ਰਹਮ ਗਿਆਨੀ ਹੋ ਗਿਆ, ਭਈ ਇਹ ਸਰੀਰ ਦੀ ਖੁਰਾਕ ਹੈ, ਮਨ ਦੀ ਖੁਰਾਕ ਇਹਦੇ ਤੋਂ ਬਿਲਕੁਲ ਵੱਖਰੀ ਹੈ। ਆਤਮਾ ਦੀ ਖੁਰਾਕ ਉਹ ਹੈ ਜਿਹੜੇ ਮਨ ਨੇ ਖਾਣੀ ਹੈ, ਤੇ ਮਨ ਦੀ ਖੁਰਾਕ ਕਿਹੜੀ ਬਣੀ ਹੈ ਜੀ? ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਮਨ ਤੇ ਇਹਨਾਂ ਵਿੱਚ ਲੀਨ ਹੋਇਆ ਪਿਆ, ਇਹ ਆਪਣੀ ਜਾਇਦਾਦ ਇਕੱਠੀ ਕਰੀ ਜਾਂਦਾ ਹੈ। ਔਰ ਸਤਿਗੁਰੂ ਜੀ ਕਿਰਪਾ ਕਰਨ, ਦੇਖੋ ਉਸ ਮਲੂਕ ਦਾਸ ਦਾ ਤੇ ਭਰਮ ਨਿਕਲ ਗਿਆ ਕਿ ਮਾਸ ਤੋਂ ਵੱਖਰਾ ਕੁਝ ਹੈ ਹੀ ਨਹੀਂ। ਔਰ ਸਤਿਗੁਰੂ ਜੀ ਕਿਰਪਾ ਕਰਨ ਭਾਈ ਸਾਡਾ ਵੀ ਕਿਤੇ ਭਰਮ ਨਿਕਲ ਜੇ। ਸਵਾ ਤਿੰਨ ਸੌ ਸਾਲਾਂ ਦੇ ਵਿੱਚ ਤੇ ਨਿਕਲਿਆ ਨਹੀਂ, ਪਰ ਅੱਗੇ ਹੁਣ ਸਤਿਗੁਰੂ ਜੀ ਕਿਰਪਾ ਕਰਨ ਕਿਤੇ ਨਿਕਲ ਹੀ ਜਾਏ, ਕਿਉਂਕਿ ਸਾਡੇ ਵਰਗਿਆਂ ਦੀ ਗੱਲ ਤੇ ਸੌ ਪੰਜਾਹ ਬੰਦੇ ਸੁਣ ਲੈਣਗੇ, ਤੇ ਸੁਣ ਕੇ ਵੀ ਉਹਨਾਂ ਵਿੱਚੋਂ ਮੰਨਣੀ ਥੋੜ੍ਹੀ ਸਾਰਿਆਂ ਨੇ। ਸਤਿਗੁਰੂ ਜੀ ਕਿਰਪਾ ਕਰਨ ਸਮੇਂ ਦੇ ਮੁਤਾਬਕ ਹੋਈਆਂ ਭੁੱਲਾਂ ਦੀ ਖਿਮਾ। ਆਓ ਇੱਕ ਦੋ ਵਾਰੀ ਰਸਨਾ ਦੇ ਨਾਲ ਲਵਾਈਏ ਹਾਜ਼ਰੀ, ਫਿਰ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ।